ਜੀ ਸਰ, ਸਰ, ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਇਹਦੇ ਬਾਰੇ ਦੱਸਿਓ।
ਮੇਰਾ ਨਾਮ ਰਾਜੇਸ਼ ਕੁਮਾਰ ਸ਼ਰਮਾ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸੈਕੰਡਰੀ ਗੁਰਦਾਸਪੁਰ। ਜਿਹੜਾ ਪੰਜਾਬ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ NSQF ਜਿਹੜੇ ਸਾਡੀਆਂ ਟ੍ਰੇਡਸ ਜਿਹੜੀਆਂ ਸਕੂਲਾਂ 'ਚ ਚੱਲਦੀਆਂ ਨੇ, ਇਹਦੇ ਵਿੱਚ ਬੱਚੇ 9 ਟੂ 12 ਐਜੂਕੇਸ਼ਨ ਲੈਂਦੇ ਨੇ। ਇਹ ਇੱਕ ਡਿਸਟ੍ਰਿਕਟ ਦੇ ਵਿੱਚ ਸਕਿੱਲ ਕੰਪੀਟੀਸ਼ਨ ਸੀ, ਜਿਹੜੇ ਬੱਚੇ ਅਲੱਗ-ਅਲੱਗ ਥੀਮ ਦੇ ਉੱਤੇ ਸਾਰੇ ਮਾਡਲ ਬਣਾ ਕੇ ਲਿਆਏ ਨੇ। ਬਹੁਤ ਹੀ ਵਧੀਆ ਵਾ ਕਿ ਵੋਕੇਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਇਹਨਾਂ ਬੱਚਿਆਂ ਦਾ ਜਿਹੜਾ ਸੀ ਅਲੱਗ-ਅਲੱਗ ਬਿਊਟੀ ਪਾਰਲਰਸ ਦੇ, IT ਦੇ, ਹੈਲਥ ਦੇ, ਸੋਲਰ ਸਿਸਟਮ ਤੇ, ਠੀਕ ਆ, ਅਲੱਗ-ਅਲੱਗ ਹੋਰ ਨਿਊਟ੍ਰੀਸ਼ਨ ਤੇ ਜਿਹੜਾ ਵਾ ਮਾਡਲ ਬਣਾ ਕੇ ਬੱਚੇ ਲਿਆਏ ਸਕਿੱਲ ਕੰਪੀਟੀਸ਼ਨ ਦੇ। ਬਹੁਤ ਵਧੀਆ ਲੱਗਿਆ ਕਿ ਬੱਚੇ ਜਿਹੜੇ ਨੇ ਇਹਦੇ ਵਿੱਚ ਆਪਣੇ ਬੜੇ ਅੱਛੇ ਰੁਜ਼ਗਾਰ ਜਿਹੜੇ ਨੇ ਪ੍ਰਾਪਤ ਕਰ ਸਕਦੇ ਨੇ। ਇਸ ਤਰ੍ਹਾਂ ਹੀ ਅਲੱਗ-ਅਲੱਗ ਪ੍ਰੋਗਰਾਮ ਸਰਕਾਰ ਸਾਡੇ ਚਲਾ ਰਹੀ ਆ। ਸਕੂਲ ਆਫ ਐਮੀਨੈਂਸ ਵਿੱਚ ਵੀ ਬਿਜ਼ਨਸ ਬਲਾਸਟਰ ਪ੍ਰੋਗਰਾਮ ਚੱਲਦਾ ਵਾ, ਸੇਮ ਇਸੇ ਤਰ੍ਹਾਂ ਹੀ। ਬਹੁਤ ਅੱਛਾ ਲੱਗਿਆ ਔਰ ਹੋਰ ਬੱਚਿਆਂ ਵਾਸਤੇ ਵਧੀਆ ਅਸੀਂ ਕੰਮ ਕਰਾਂਗੇ। ਇਹ 'ਚ ਕੁਝ ਹੋਰ ਡਾਇਰੈਕਸ਼ਨ ਨੇ ਜਿਹੜੀਆਂ ਮੇਰੇ ਡਿਸਟ੍ਰਿਕਟ ਕੋਆਰਡੀਨੇਟਰ ਪ੍ਰਦੀਪ ਜੀ ਨੇ ਇਹਨਾਂ ਨਾਲ ਡਿਸਕਸ ਕੀਤੀਆਂ ਨੇ। ਅਸੀਂ ਹੋਰ ਇਹਨਾਂ ਬੱਚਿਆਂ ਵਾਸਤੇ ਬਿਹਤਰ ਜੋ ਡਿਸਟ੍ਰਿਕਟ ਪੱਧਰ ਤੇ ਜਿਹੜਾ ਇਹਨਾਂ ਦਾ ਸਰਕਾਰ ਨੇ ਇਨਾਮ ਰਾਸ਼ੀ 2000, 3000, 4000 ਬੱਚਿਆਂ ਨੂੰ ਦਿੱਤੀ ਆ, ਟਰੋਫੀਆਂ ਦਿੱਤੀਆਂ ਨੇ। ਬਹੁਤ ਵਧੀਆ ਵਾ ਜੋ ਸਰਕਾਰ ਨੇ ਉਪਰਾਲਾ ਕੀਤਾ ਵਾ, ਮੈਂ ਪ੍ਰਸ਼ੰਸਾ ਕਰਦਾ ਵਾਂ ਔਰ ਸਾਨੂੰ ਆਉਣ ਵਾਲੇ ਸਮੇਂ 'ਚ ਵੋਕੇਸ਼ਨਲ ਐਜੂਕੇਸ਼ਨ ਪਾਲਿਸੀ ਦੇ ਉੱਤੇ ਜਿਹੜਾ ਵਾ ਉਹ ਫੋਕਸ ਕਰਨਾ ਚਾਹੀਦਾ। Thank you.
ਸਕੂਲਾਂ ਨੇ ਅੱਜ ਕੀਤਾ, ਕਿੰਨੇ ਬੱਚੇ ਨੇ?
ਸਾਡੇ ਕੋਲ 20 ਸਕੂਲਾਂ ਨੇ ਜਿਹੜਾ ਵਾ ਭਾਗ ਲਿਆ ਵਾ। ਤਕਰੀਬਨ 60 ਬੱਚੇ ਸੀ, ਨਾਲ ਉਹਨਾਂ ਨਾਲ ਜਿਹੜੇ ਗਾਈਡ ਟੀਚਰ ਸੀ ਉਹਨਾਂ ਦੇ, ਸਾਰਿਆਂ ਨੇ ਇੱਥੇ ਭਾਗ ਲਿਆ।
ਸਰ, ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਦੇ ਬਹੁਤ ਵੱਡੇ ਵੱਡੇ ਜਿਹੜੇ ਆ ਪ੍ਰੋਜੈਕਟ ਤਿਆਰ ਕੀਤੇ ਨੇ। ਕਿੱਦਾਂ ਦਾ ਮਹਿਸੂਸ ਹੋ ਰਿਹਾ, ਕਿੱਦਾਂ ਦਾ ਲੱਗਦਾ?
ਨਹੀਂ, ਵਧੀਆ ਵਾ। ਟੀਚਰਾਂ ਦੀ ਮਦਦ ਨਾਲ ਸਾਡੇ ਬੱਚੇ ਜਿਹੜੇ ਨੇ ਅੱਗੇ ਵਧਣਗੇ। ਕਈ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੇ ਡਿਸਟ੍ਰਿਕਟ 'ਚ ਇੰਪਲੀਮੈਂਟ ਕਰ ਸਕਦਾ, ਜਿਸ ਤਰ੍ਹਾਂ ਸੋਲਰ ਲਾਈਟ ਆ, ਸੋਲਰ ਲਾਈਟ ਪੈਨਲ ਬਣਾਇਆ ਜਿਹੜਾ ਉਹਨਾਂ ਨੇ, ਬਹੁਤ ਵਧੀਆ ਕਿ ਉਹ ਬੱਚੇ ਜੇ ਬਣਾਉਂਦੇ ਨੇ ਸਕੂਲ 'ਚ, ਤਾਂ ਮੈਂ ਆਪਣੇ ਸਕੂਲਾਂ ਦੇ ਵਿੱਚ ਉਹਨੂੰ ਇੰਪਲੀਮੈਂਟ ਕਰ ਸਕਦਾ ਵਾਂ ਕਿ ਸਾਰੇ ਸਕੂਲ ਉੱਥੋਂ ਪਰਚੇਜ ਕਰਨ ਔਰ ਆਪਣੇ ਸਕੂਲਾਂ ਦੇ ਬਾਹਰ ਜਿਹੜਾ ਵਾ ਉਹਨੂੰ ਡਿਸਪਲੇ ਕਰਨ। ਤੇ ਇਸ ਤਰ੍ਹਾਂ ਹੀ ਇੱਕ ਦੂਜੇ ਦੇ ਨਾਲ ਵਧੀਆ ਅਸੀਂ ਡਿਵੈਲਪਮੈਂਟ ਕਰ ਸਕਦੇ ਹਾਂ ਐਜੂਕੇਸ਼ਨ 'ਚ।
ਸਰ, ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਬਹੁਤ ਵਧੀਆ ਵਾ, ਸਾਨੂੰ ਵੋਕੇਸ਼ਨਲ ਐਜੂਕੇਸ਼ਨ ਪਾਲਿਸੀ ਨਾਲ ਜੁੜਨਾ ਚਾਹੀਦਾ ਵਾ। ਸਾਡੇ ਕੋਲ ਆਈਟੀਆਈਜ਼ ਨੇ, ਗਵਰਨਮੈਂਟ ਪੋਲੀਟੈਕਨਿਕ ਨੇ, ਇੰਜੀਨੀਅਰਿੰਗ ਕਾਲਜ ਨੇ। ਇਸ ਤਰ੍ਹਾਂ ਹੀ ਐਨਐਸਕਿਊਐਫ ਚੋਂ ਜਿਹੜੀ ਵੀ ਟ੍ਰੇਡਸ ਆਪਾਂ ਪੜ੍ਹਦੇ ਆ, ਆਪਾਂ ਕੰਮ ਕਰਦੇ ਆ, ਉਸ ਫੀਲਡ ਵਿੱਚ ਸਾਨੂੰ ਅੱਗੇ ਜਾਣਾ ਚਾਹੀਦਾ ਵਾ। ਸੋਲਰ ਸਿਸਟਮ ਇਸ ਵੇਲੇ ਸਮੇਂ ਦੀ ਲੋੜ ਹੈਗੀ ਆ। ਸਾਡੇ ਕੋਲ ਜਿਹੜੇ ਨੇ ਕੈਮਰਾਜ਼ ਨੇ, ਅਲੱਗ-ਅਲੱਗ ਸਿਸਟਮ ਸਾਡੇ ਕੋਲ ਨੇ, ਸਾਡੇ ਕੋਲ ਬਿਊਟੀ ਪਾਰਲਰਸ ਦੇ ਅਲੱਗ-ਅਲੱਗ ਥੀਮਸ ਨੇ, ਉਹਦੇ ਉੱਤੇ ਅਸੀਂ ਬੜਾ ਅੱਛਾ ਵਰਕ ਕਰ ਸਕਦੇ ਹਾਂ। ਬੱਚੇ ਆਪਣਾ ਰੋਜੀ ਰੋਟੀ ਕਮਾ ਕੇ ਖਾ ਸਕਦੇ ਨੇ ਵਧੀਆ। Thank you ਜੀ।
ਸਰ, ਅੱਜ ਬੱਚਿਆਂ ਵੱਲੋਂ ਬਹੁਤ ਵੱਡਾ ਉਪਰਾਲਾ, ਕੀ ਕਹਿਣਾ ਚਾਹੋਗੇ ਇਸ ਬੱਚਿਆਂ ਦੇ ਉਪਰਾਲੇ ਬਾਰੇ?
ਮੈਂ ਅਮਰਜੀਤ ਸਿੰਘ ਪੁਰੇਵਾਲ, ਡਿਸਟ੍ਰਿਕਟ ਰਿਸੋਰਸ ਕੋਆਰਡੀਨੇਟਰ। ਅੱਜ ਦਾ ਜਿਹੜਾ ਸਕਿੱਲ ਕੰਪੀਟੀਸ਼ਨ ਵਿਭਾਗ ਵੱਲੋਂ ਆਯੋਜਿਤ ਕੀਤਾ ਗਿਆ ਵਾ, ਉਹਦੇ 'ਚ ਬੱਚਿਆਂ ਨੇ ਬੜੇ ਵਧੀਆ, ਬੜੇ ਉਤਸ਼ਾਹ ਦੇ ਨਾਲ ਇਹਦੇ ਵਿੱਚ ਜਿਹੜਾ ਵਾ ਭਾਗ ਲਿਆ ਵਾ। ਜਿੰਨੀਆਂ ਵੱਖਰੀਆਂ ਵੱਖਰੀਆਂ ਟੈਕਨੀਕਸ, ਜਿਵੇਂ ਇੱਕ ਬੱਚੇ ਨੂੰ ਅਸੀਂ ਦੇਖਿਆ ਇੱਥੇ, ਉਹਨੇ ਪ੍ਰੋਗਰਾਮਿੰਗ ਦੇ ਉੱਤੇ ਮਤਲਬ ਜਿਹੜਾ ਵਾ ਮਾਡਲ ਜਿਹੜਾ ਵਾ ਪੇਸ਼ ਕੀਤਾ। LED ਦਾ ਮਾਡਲ ਜਿਹੜਾ ਸੀ, ਉਹ ਬੜਾ ਵਧੀਆ ਮਾਡਲ ਸੀ ਸਾਡੇ ਕੋਲ। ਸੋ ਜੇ ਇਸ ਤਰ੍ਹਾਂ ਦਾ ਬੱਚਿਆਂ ਦੇ ਵਿੱਚ ਵਿਭਾਗ ਜਿਹੜਾ ਵਾ ਇੰਟਰਸਟ ਜਿਹੜਾ ਕ੍ਰੀਏਟ ਕਰ ਰਿਹਾ, ਮੇਰਾ ਖਿਆਲ ਉਹ ਸਮਾਂ ਜਿਹੜਾ ਦੂਰ ਨਹੀਂ ਹੈਗਾ ਕਿ ਜਿਹੜੇ ਬੱਚੇ ਨੌਕਰੀਆਂ ਦੇ ਪਿੱਛੇ ਜਿਹੜਾ ਵਾ ਜਾਣ ਦੀ ਜਿਹੜੀ ਹੋੜ ਜਿਹੜੀ ਲੱਗੀ ਆ, ਇਹ ਬੱਚੇ ਆਪਣੇ ਆਪ ਜੋਗੇ ਹੋ ਕੇ ਆਪਣਾ ਜਿਹੜਾ ਬਿਜ਼ਨਸ ਜਿਹੜਾ ਵਾ ਸਮਾਲ ਸਕੇਲ ਦੇ ਉੱਤੇ ਸ਼ੁਰੂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੱਡੇ ਪੱਧਰ ਤੇ ਵੀ ਜਿਹੜਾ ਵਾ ਉਹ ਲਿਜਾ ਸਕਦੇ ਆ। ਸੋ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਸਾਰੇ ਬੱਚਿਆਂ ਨੂੰ, ਦੂਜੇ ਬੱਚੇ ਜਿਹੜੇ ਹੈਗੇ ਨੇ ਜ਼ਿਲ੍ਹੇ 'ਚੋਂ ਕੁਝ ਸਕੂਲ ਜਿਹੜੇ ਨੇ ਐਨਐਸਕਿਊਐਫ ਵਾਲੇ ਆਏ ਨੇ, ਬਾਕੀ ਬੱਚਿਆਂ ਨੂੰ ਇਹਨਾਂ ਵੱਲ ਵੇਖ ਕੇ ਇਹ ਸਕੀਮਾਂ ਨੂੰ ਜਿਹੜਾ ਵਾ ਅਡਾਪਟ ਕਰਨਾ ਚਾਹੀਦਾ ਤਾਂ ਕਿ ਬੱਚੇ ਆਪਣੇ ਪੈਰਾਂ ਤੇ ਜਿਹੜੇ ਆਪ ਖੜੇ ਹੋ ਸਕਣ।
ਤੇ ਬੱਚਿਆਂ ਨੂੰ ਕਿਵੇਂ ਐਪਰੀਸ਼ੀਏਟ ਕੀਤਾ ਗਿਆ ਅੱਜ?
ਬੱਚਿਆਂ ਨੂੰ ਦੇਖੋ, ਨੈਚੁਰਲੀ ਹੈ, ਜੇ ਸ਼ਾਬਾਸ਼ ਵੀ ਦਿੱਤੀ ਜਾਏ ਕਹਿੰਦੇ ਉਹ ਵੀ ਮਤਲਬ ਘੱਟ ਨਹੀਂ ਹੁੰਦੀ, ਪਰ ਇੱਥੇ ਬੱਚਿਆਂ ਨੂੰ ਫਸਟ ਜਿਹੜਾ ਬੱਚਾ ਜਿਹੜਾ ਉਹਨੂੰ 4000 ਰੁਪਏ ਦਾ ਚੈੱਕ ਜਿਹੜਾ ਵਾ, ਸੈਕੰਡ ਬੱਚੇ ਨੂੰ 3000 ਰੁਪਏ ਦਾ, ਥਰਡ ਬੱਚੇ ਜਿਹੜਾ ਵਾ 2000 ਰੁਪਏ ਦਾ ਚੈੱਕ, ਕੰਸੋਲੇਸ਼ਨ ਪ੍ਰਾਈਜ਼। ਇਹਦੇ ਨਾਲ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਏਗਾ। ਦੂਸਰੇ ਬੱਚੇ ਜਿਹੜੇ ਅੱਜ ਪੋਜੀਸ਼ਨ 'ਚ ਨਹੀਂ ਆਏ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਉਹਨਾਂ ਦੇ ਮਨ ਦੇ ਵਿੱਚ ਇੱਕ ਚੇਸ਼ਟਾ ਲੈ ਕੇ ਜਾਣਗੇ ਕਿ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਪੀਟੀਸ਼ਨ ਜਿੱਤ ਕੇ ਤੇ ਇਹਨਾਂ ਨੂੰ ਜਿਹੜਾ ਪ੍ਰਾਈਜ਼ ਮਨੀ ਜਿਹੜੀ ਆ ਉਹਨੂੰ ਹਾਸਲ ਕਰਨਾ।
ਸਰ, ਬਹੁਤ ਸਾਰੇ ਪ੍ਰੋਜੈਕਟ ਆਪਾਂ ਦੇਖਦੇ ਆ, ਤੇ ਤੁਹਾਡੇ ਖਿਆਲ ਨਾਲ ਬਹੁਤ ਵਧੀਆ ਪ੍ਰੋਜੈਕਟ ਕਿਹੜਾ ਸੀ?
ਸਭ ਤੋਂ ਵਧੀਆ ਪ੍ਰੋਜੈਕਟ ਜਿਹੜਾ ਵਾ ਆਪਣਾ ਜਿਹੜਾ ਪਹਿਲੇ ਨੰਬਰ ਦੇ ਉੱਤੇ ਪੋਜੀਸ਼ਨ ਜਿਹੜੀ ਆਈ ਆ, ਉਹਦੇ ਵਿੱਚ ਬੱਚੇ ਨੇ ਜਿਹੜੀ ਪ੍ਰੋਗਰਾਮਿੰਗ ਕੀਤੀ ਹੈ, ਇੱਕ ਸਕੂਲ ਦੀ ਵੈਬਸਾਈਟ ਜਿਹੜੀ ਆ ਉਹ ਤਿਆਰ ਕੀਤੀ ਆ।
ਪਲੱਸ 1 ਦੇ ਬੱਚੇ ਹੈਗੇ ਸੀ। ਦੇਖੋ ਇੰਨਾ ਮਤਲਬ ਖਾਸ ਕਰਕੇ ਲੜਕੀਆਂ ਹੀ ਜਿਹਨਾਂ ਦੋਵਾਂ ਨੇ ਤਿਆਰ ਕੀਤੀਆਂ, ਇੱਕ ਇੱਕ ਚੀਜ਼ ਉਹਨਾਂ ਨੂੰ ਪ੍ਰੋਗਰਾਮਿੰਗ ਬਾਰੇ ਜਿਹੜਾ ਨੌਲੇਜ ਹੈਗਾ ਸੀ। ਸੋ ਇਸ ਤਰ੍ਹਾਂ ਦੇ ਬੱਚੇ ਜੇ ਪਲੱਸ 1 ਦੇ ਲੈਵਲ ਦੇ ਉੱਤੇ ਇਸ ਤਰ੍ਹਾਂ ਦੇ ਜਿਹੜਾ ਸੋਚ ਰਹੇ ਨੇ, ਤੇ ਬੱਚੇ ਜਿਹੜੇ ਆ ਭਵਿੱਖ ਦੇ ਵਿੱਚ ਜਿਹੜੇ ਨੇ ਮੇਰਾ ਖਿਆਲ ਬਾਹਰਲੇ ਮੁਲਕਾਂ ਨੂੰ ਜਿਹੜਾ ਵਾ ਕੰਪੀਟ ਕਰਨਗੇ। ਦੇਖੋ ਫਾਰਨ ਕੰਟਰੀ ਜਿਹੜੇ ਆ ਉਹ ਹੀ ਪ੍ਰੋਗਰਾਮਿੰਗ ਕਰ ਰਹੇ ਆ, ਸਾਡੇ ਵਿੱਚ ਇਹ ਬੱਚਿਆਂ ਨੂੰ ਜਿਹੜਾ ਇੱਕ ਪਲੇਟਫਾਰਮ ਮਿਲਿਆ, ਇਹ ਉਤਸ਼ਾਹਿਤ ਹੋਇਆ, ਅੱਜ ਫਸਟ ਆਏ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਡਿਵੈਲਪ ਕਰਨਗੇ।
ਸਰ, ਡੀਓ ਸਾਹਿਬ ਵੱਲੋਂ ਕਿਹਾ ਗਿਆ ਕਿ ਇਹ ਪ੍ਰੋਜੈਕਟ ਬੱਚਿਆਂ ਨੇ ਬਣਾਏ ਆ, ਬਹੁਤ ਵਧੀਆ ਬਣਾਏ ਆ, ਉਹਨਾਂ ਵੱਲੋਂ ਪਰਚੇਜ਼ ਵੀ ਕੀਤੇ ਜਾਂਦੇ ਆ। ਇਸ ਤਰ੍ਹਾਂ
ਉਹਦੇ ਵਿੱਚ ਜਿਹੜੀ ਇੱਕ ਚੀਜ਼ ਇੱਥੇ ਦੇਖੀ ਹੈ ਕਿ LED ਇੱਕ ਸਕੂਲ ਨੇ ਜਿਹੜਾ ਵਾ LED ਜਿਹੜੀ ਡਿਸਪਲੇ ਹੁੰਦੀ ਹੈ, ਜਿਹੜੀ ਅੱਜ ਸਮੇਂ ਦੀ ਲੋੜ ਹੈ, ਆਪਾਂ ਦੇਖਦੇ ਹਾਂ ਦੁਕਾਨਾਂ ਤੇ ਬਾਹਰ ਜਿਹੜਾ ਵਾ ਸਾਰਾ ਜਗਦੀਆਂ ਨੇ LED ਜਿਹੜੀਆਂ ਨੇ। ਡੀਓ ਸਾਹਿਬ ਨੇ ਕਿਹਾ ਕਿ ਦੇਖੋ ਸਕੂਲਾਂ ਦੇ ਵਿੱਚ ਵੀ ਜਿਹੜੇ ਨੇ ਡਿਸਪਲੇ ਬੋਰਡ ਜਿਹੜੇ ਆ ਸਕੂਲ ਲਵਾਉਂਦੇ ਆ, ਉਹ ਕਿਤੋਂ ਹੋਰ ਪਰਚੇਜ ਕੀਤੇ ਆ। ਜਦੋਂ ਸਾਡੇ ਸਕੂਲ LED ਵਾਲੇ ਜਿਹੜੇ ਬਣਾਣੇ ਖੁਦ ਬਣਾਉਂਦੇ ਪਏ ਨੇ, ਨੋਮੀਨਲ ਮਾਰਜਨ ਦੇ ਉੱਤੇ ਸਕੂਲਾਂ ਨੂੰ ਜਿਹੜਾ ਉਹ ਦੇ ਸਕਦੇ ਆ। ਸੋ ਉਹਦੇ ਨਾਲ ਜਿੱਥੇ ਸਕੂਲਾਂ ਨੂੰ ਜਿਹੜੀ ਹੈ ਮਤਲਬ ਇੱਕ ਸਸਤਾ ਜਿਹੜਾ ਸਾਡੇ ਕੋਲ LED material ਜਿਹੜਾ ਮਿਲੇਗਾ, ਉੱਥੇ ਬੱਚਿਆਂ ਨੂੰ ਮੈਂ ਨਾ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੋਏਗਾ। ਉਹਨਾਂ ਦਾ ਮਟੀਰੀਅਲ ਜਿਹੜਾ ਵਾ ਵਿਦਨ ਡਿਸਟ੍ਰਿਕਟ, ਵਿਦਨ ਸਕੂਲਾਂ ਦੇ ਵਿੱਚ ਜਿਹੜਾ ਵਾ ਉਹਦੀ ਲਾਗਤ ਜਿਹੜੀ ਆ ਉਹ ਕੰਜ਼ਿਊਮ ਹੋ ਜਾਏਗਾ ਤੇ ਬੱਚਿਆਂ ਨੂੰ ਪ੍ਰੋਫਿਟ ਹੋਏਗਾ, ਬੱਚਿਆਂ 'ਚ ਹੋਰ ਇੰਟਰਸਟ ਜਿਹੜਾ ਕ੍ਰੀਏਟ ਹੋਏਗਾ।
ਸਰ, ਮੇਰਾ ਨਾਮ ਆਕਾਸ਼ਪ੍ਰੀਤ ਸਿੰਘ ਹੈ। ਮੈਂ GSS ਨੂਨ ਬਰਕਤ ਸਕੂਲ ਤੋਂ ਆਇਆ ਵਾਂ। ਮੇਰੇ ਪ੍ਰੋਜੈਕਟ ਦਾ ਨਾਮ ਹੈ ਆਟੋਮੈਟਿਕ ਸੋਲਰ ਵਾਟਰ ਕੰਟਰੋਲ। ਇਹਦੇ ਵਿੱਚ ਹੁੰਦਾ ਵਾ ਵੀ ਜਿੱਦਾਂ ਸਾਡੇ ਘਰਾਂ ਦੇ ਵਿੱਚ ਟੈਂਕੀਆਂ ਲੱਗੀਆਂ ਹੁੰਦੀਆਂ ਵਾ, ਉਹਨਾਂ ਦੇ ਵਿੱਚ ਪਾਣੀ ਓਵਰਫਲੋ ਹੋ ਜਾਂਦਾ ਵਾ ਤੇ ਫਿਰ ਵੇਸਟ ਹੋ ਜਾਂਦਾ ਵਾ। ਉਸ ਚੀਜ਼ ਨੂੰ ਵੇਖ ਕੇ ਆਪਾਂ ਇਹ ਸਰਕਟ ਤਿਆਰ ਕੀਤਾ ਵਾ, ਜਿਹਦੇ ਨਾਲ ਇਹ ਇੱਕ ਤੇ ਆ ਸੋਲਰ ਪੈਨਲ ਤੇ ਚੱਲਦਾ ਹੈ, ਜਿਹਦੇ ਨਾਲ ਐਨਰਜੀ ਵੀ ਵੇਸਟ ਨਹੀਂ ਹੁੰਦੀ ਤੇ ਦੂਜੀ ਗੱਲ ਪਾਣੀ ਵੀ ਵੇਸਟ ਨਹੀਂ ਹੁੰਦਾ।
ਅੱਜ ਇਹ ਕਿਹੜਾ ਪ੍ਰਾਈਜ਼ ਮਿਲਿਆ ਤੁਹਾਨੂੰ?
ਸਰ, ਸਾਨੂੰ ਸੈਕਿੰਡ ਪ੍ਰਾਈਜ਼ ਮਿਲਿਆ ਇਹਦੇ ਵਿੱਚ।
ਪ੍ਰਾਈਜ਼ ਕੀ ਮਿਲਿਆ?
ਸਰ, ਪ੍ਰਾਈਜ਼ ਦੇ ਵਿੱਚ ਸਾਨੂੰ ਟਰੋਫੀ ਮਿਲੀ ਹੈ ਤੇ ਨਾਲ 3000 ਰੁਪਏ ਦਾ ਚੈੱਕ ਮਿਲਿਆ। ਸਰ, ਵੱਧ ਤੋਂ ਵੱਧ ਇੱਦਾਂ ਦੇ ਕੰਪੀਟੀਸ਼ਨਾਂ ਦੇ ਵਿੱਚ ਭਾਗ ਲੈਣ ਤਾਂ ਕਿ ਬੱਚੇ ਵੱਧ ਤੋਂ ਵੱਧ ਚੀਜ਼ਾਂ ਸਿੱਖ ਸਕਣ।